ਆਜ਼ਾਦ ਬੰਦੇ ਨੂੰ ਸਪੋਰਟ ਕਰੋ ਤੁਸੀਂ, ਭਰਾਜ ਦੇ ਬੰਦੇ ਆ। ਮਾੜਾ ਜਿਹਾ ਤੁਸੀਂ ਬੋਲਿਆ ਕਰੋ ਵੀ ਆਪਣਾ ਬੰਦਾ ਕੋਈ ਨਹੀਂ ਹੈਗਾ। ਮੈਂ ਉਹਨੂੰ ਨਹੀਂ, ਮੈਂ ਕਿਹਾ ਸੀ ਮੈਂ ਅਸੀਂ ਤਾਂ ਬਲਜਿੰਦਰ ਨਾਲ ਆ, ਪਾਰਟੀ ਨਾਲ ਆ ਗਏ ਅਸੀਂ।
ਆਪਣਾ ਤਾਂ ਝਾੜੂ ਹੈ।
ਹਾਂਜੀ, ਮੈਂ ਅਸੀਂ ਤਾਂ ਝਾੜੂ ਨੂੰ ਪਾਉਣੀ। ਉਹ ਕਹਿੰਦਾ ਨਹੀਂ, ਸਾਨੂੰ ਭਰਾਜ ਵੱਲੋਂ ਖੜਾ
ਪਿੰਡ ਗਈ, ਆਇਆ ਵੀ ਨਹੀਂ, ਆਇਆ ਵੀ।
ਨਹੀਂ ਨਹੀਂ, ਉੱਥੇ ਕਰਿਆ ਮੈਂ ਕਹਿ ਕੇ ਗਿਆ।
ਕੰਮ ਸਾਰਾ ਦਿਨ ਲੈਂਦੇ ਨੇ।
ਕੱਲ ਕਹਿ ਕੇ ਗਿਆ।
ਉਹੇ ਜਿਹੇ ਬੰਦੇ ਧਿਆਨ ਚ ਆ ਗਏ ਹੁਣ।
ਹਾਂ, ਕਹਿੰਦਾ ਵੀ ਸਾਨੂੰ ਭਰਾਜ ਵੱਲੋਂ ਖੜਾ ਕਰਿਆ।
ਨਾ ਉਹਨਾਂ ਦੀ ਆਪਦੀ ਰਾਜਨੀਤੀ ਹੈ।
ਨਾ ਉਹ ਲੈਤਾ। ਮੈਨੂੰ ਕਹਿੰਦਾ ਸਾਡੇ ਅਕਾਲੀਆਂ ਵੱਲੋਂ ਵੀ ਆ, ਕਹਿੰਦਾ ਮਹਾਰਾਜਾ ਅਕਾਲੀਆਂ ਸਾਨੂੰ ਕਹਿੰਦੇ, ਅਸੀਂ ਤਾਂ ਮਹਾ ਝਾੜੂ ਨੂੰ ਪਾਵਾਂਗੇ, ਸਾਡਾ ਬੰਦਾ ਹੈ ਨਹੀਂ। ਜੇ ਅਕਾਲੀ ਹੁੰਦੇ ਅਸੀਂ ਜ਼ਰੂਰ ਉਹਨਾਂ ਨੂੰ ਪਾਉਂਦੇ।
ਜਿੱਥੇ ਵੀ ਹੈਗਾ ਸਾਰੇ ਕਿਤੇ ਝਾੜੂ ਆ, ਝਾੜੂ ਨੂੰ ਵੋਟਾਂ ਪਾਉਣੀਆਂ।
ਨਹੀਂ, ਤੁਹਾਨੂੰ ਦੱਸਿਆ ਜੀ।
ਆ ਤੁਹਾਡੇ ਪਿੰਡ ਦਾ ਮੁੰਡਾ ਹੈ, ਬਹੁਤ ਸਿਆਣਾ ਮੁੰਡਾ ਤੇ ਇਹਨੂੰ ਦੱਬ ਕੇ ਵੋਟਾਂ ਵੱਡੇ ਦੱਬ ਕੇ ਵੋਟਾਂ।
ਨਹੀਂ, ਅਸੀਂ ਤਾਂ ਇਹਦੇ ਨਾਲ ਅਸੀਂ ਤਾਂ ਪੂਰੀ ਇਹ
ਅ, ਬਲਜਿੰਦਰ ਜੀ, ਤੁਸੀਂ ਵੀ ਬਲਾਕ ਸੰਮਤੀ ਦੇ ਵਿੱਚ ਖੜੇ ਹੋ, ਕਿਵੇਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ?
ਅ, ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਅਤੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਅਤੇ ਆਮ ਆਦਮੀ ਪਾਰਟੀ ਸਰਕਾਰ ਤੋਂ ਖੁਸ਼ ਨਜ਼ਰ ਆ ਰਹੇ ਨੇ ਅਤੇ ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਚੌਦਾਂ ਦਸੰਬਰ ਨੂੰ ਲੋਕ ਵੱਧ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਨੂੰ ਪਾ ਕੇ ਕਾਮਯਾਬ ਕਰਨਗੇ ਅਤੇ ਅੱਗੇ ਪਾਰਟੀ ਨੂੰ ਜਿਵੇਂ ਪਹਿਲਾਂ ਸੇਵਾ ਦਾ ਮੌਕਾ ਦਿੰਦਾ ਰਹੇ ਨੇ ਦਿੰਦੇ ਆ ਰਹੇ ਨੇ ਅਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਪਾਰਟੀ ਨੂੰ ਸੇਵਾ ਦਾ ਮੌਕਾ ਜ਼ਰੂਰ ਮਿਲੂਗਾ।
ਠੀਕ ਹੈ। ਅ, ਤੁਹਾਡੇ ਜ਼ੋਨ ਦੀ ਗੱਲ ਕਰੀਏ, ਕਿਹੜੇ ਕਿਹੜੇ ਪਿੰਡ ਜਿਹੜੇ ਆਉਂਦੇ ਨੇ ਬਲਜਿੰਦਰ ਜੀ?
ਪਿੰਡ ਬਾਲਦ ਖੁਰਦ ਤੇ ਬਲਿਆਲ ਦੋ ਪਿੰਡ ਨੇ ਜੀ ਤੇ ਦੋਨੇ ਪਿੰਡਾਂ ਦੇ ਵਿੱਚ ਤਕਰੀਬਨ ਅਠਤਾਲੀ ਸੌ ਵੋਟ ਆ ਜੀ।
ਠੀਕ ਹੈ।
ਤੇ ਦੋਨੇ ਪਿੰਡਾਂ ਦੇ ਵਿੱਚੋਂ ਵੀ ਚੰਗਾ ਰਿਸਪਾਂਸ ਮਿਲ ਰਿਹਾ ਤੇ ਲੋਕ ਸਾਥ ਦੇ ਰਹੇ ਨੇ।
ਇੱਕ ਅੱਜ ਐਮਐਲਏ ਤੁਹਾਡੇ ਪਿੰਡ ਪਹੁੰਚੇ ਸੀ ਤੇ ਇੱਕ ਬਜ਼ੁਰਗ ਵੱਲੋਂ ਕਿਹਾ ਜਾ ਰਿਹਾ ਕਿ ਅ, ਜਿਹੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ ਸਰਕਾਰ ਦੇ ਨਾਮ ਤੇ ਕਿ ਐਮਐਲਏ ਦੇ ਐਮਐਲਏ ਨੇ ਸਾਨੂੰ ਕਿਹਾ ਵੀ ਇੱਧਰ ਵੋਟਾਂ ਪਾਓ, ਇਹਨੂੰ ਲੈ ਕੇ ਕੀ ਹੈ ਮਾਮਲਾ?
ਨਹੀਂ, ਇਹ ਪ- ਉਹਨਾਂ ਨੇ ਇੱਕ ਦੁਬਿਧਾ ਵਿੱਚ ਪਾਏ ਹੋਏ ਸੀ ਲੋਕ ਬਹੁਤੇ ਨੂੰ ਐਵੇਂ ਸੀ ਕਿ ਸ਼ਾਇਦ ਇਹ ਜਿਹੜੇ ਆਜ਼ਾਦ ਕੈਂਡੀਡੇਟ ਕੋਈ ਚੋਣ ਲੜ ਰਹੇ ਨੇ, ਉਹ ਉਹਨਾਂ ਨੂੰ ਕਿਤੇ ਸਰਕਾਰ ਦਾ ਸਾਥ ਆ।
ਹੂੰ
ਤੇ ਪਰ ਅੱਜ ਐਮਐਲਏ ਸਾਹਿਬ ਨੇ ਵੀ ਸਪਸ਼ਟ ਕਰਿਆ ਤੇ ਸਾਰੇ ਲੋਕਾਂ ਦੇ ਵਿੱਚ ਉਹਨਾਂ ਨੇ ਕਿਹਾ ਗਾ ਕਿ ਆਮ ਆਦਮੀ ਪਾਰਟੀ ਦਾ ਤੇ ਐਮਐਲਏ ਸਾਹਿਬ ਦਾ ਜਾਂ ਸਰਦਾਰ ਭਗਵੰਤ ਸਿੰਘ ਮਾਨ ਦਾ ਜਾਂ ਕਿਸੇ ਦਾ ਵੀ, ਜਿੰਨੇ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਸਭ ਦਾ ਇੱਕੋ ਹੀ ਕੈਂਡੀਡੇਟ ਆ ਤੇ ਪਾਰਟੀ ਨੇ ਆਪਣਾ ਟਿਕਟ ਦੇ ਕੇ ਨਿਵਾਜਿਆ ਤੇ ਆਪਣੇ ਚੋਣ ਨਿਸ਼ਾਨ ਝਾੜੂ ਉੱਤੇ ਵੋਟਾਂ ਪਾ ਕੇ ਉਹਨਾਂ ਨੇ ਕਿਹਾ ਕਿ ਕਾਮਯਾਬ ਕਰੋ ਤੇ ਉਹ ਪੂਰੀ ਸਪੋਰਟ ਵੀ ਕਰੀ। ਤੇ ਸਭ ਤੋਂ ਵੱਡੀ ਗੱਲ ਕੀ ਆ ਕਿ ਉਹ ਇੱਕ ਅ, ਗਲਤ ਪ੍ਰਚਾਰੀ ਸੀ, ਕਿਉਂਕਿ ਮੈਨੂੰ ਤਾਂ ਖੁਦ ਐਮਐਲਏ ਸਾਹਿਬ ਨੇ ਫੋਨ ਕਰ ਫੋਨ ਕਰਕੇ ਪ੍ਰੋਗਰਾਮ ਲਿਆ ਗਾ, ਕਿਹਾ ਕਿਹਾ ਕਿ ਤੁਹਾਡੇ ਪਿੰਡਾਂ ਦੇ ਵਿੱਚ ਆਉਣਾ ਗਾ ਤੇ ਤੁਹਾਡੇ ਵਾਸਤੇ ਪ੍ਰਚਾਰ ਕਰਨਾ। ਤੇ ਜਦੋਂ ਐਮਐਲਏ ਸਾਹਿਬ ਖੁਦ ਹੌਸਲਾ ਦੇ ਰਹੇ ਨੇ ਤੇ ਸਾਡੇ ਨਾਲ ਚੱਲ ਰਹੇ ਨੇ ਤੇ ਇਹਦੇ ਵਿੱਚ ਕੋਈ ਅ, ਦੁਵਿਧਾ ਨਹੀਂ ਬਣਦੀ।
ਠੀਕ ਹੈ ਜੀ।